ਤੇ ਵੀਰਾਂ ਦੇ ਮਨ ਦੇ ਵਿੱਚ ਇਹੀ ਸਵਾਲ ਆਉਂਦਾ ਹੁੰਦਾ ਗਾ ਕਿ ਅਸੀਂ ਜਿਹੜੇ ਪੁਰਾਣੇ ਚੈ YouTube channel ਨੇ, ਉਹਦੇ ਉੱਤੇ ਕੀ ਅਸੀਂ ਵੀਡੀਓ ਪਾ ਸਕਦੇ ਹੈਗੇ? ਜਿਵੇਂ ਕਈ ਵਾਰੀ ਕੀ ਹੁੰਦਾ ਹੈਗਾ, ਅਸੀਂ YouTube ਦੇ ਉੱਤੇ ਚੈਨਲ ਬਣਾ ਲੈਂਦੇ ਹੈਗੇ ਅਤੇ ਉਹ ਚੈਨਲ ਦੇ ਉੱਤੇ ਅਸੀਂ ਸਾਲ ਛੇ ਮਹੀਨਿਆਂ ਬਾਅਦ, ਮਤਲਬ ਕਿ ਕੁਛ ਕੁ ਵੀ ਮਹੀਨੇ ਦੋ ਮਹੀਨੇ ਕੰਮ ਕਰਿਆ, ਇਹ ਤੋਂ ਬਾਅਦ ਸਾਲ ਛੇ ਮਹੀਨੇ ਅਸੀਂ ਨੇ ਗੈਪ ਪਾਤਾ ਅਤੇ ਉਹ YouTube channel ਆ ਜਿਹੜਾ ਕਿ ਛੱਡਤਾ, ਉਹਦੇ ਉੱਤੇ ਵੀਡੀਓ ਪਾਉਣੀਆਂ ਬੰਦ ਕਰ ਦਿੱਤੀਆਂ, ਬਿਲਕੁਲ ਹੀ ਕੰਮ ਕਰਨਾ ਬੰਦ ਕਰਤਾ। ਅਤੇ ਆਪਾਂ ਨੂੰ ਫਿਰ ਸਾਲ ਛੇ ਮਹੀਨਿਆਂ ਬਾਅਦ ਦੁਬਾਰੇ ਕੋਈ ਹੋਰ ਮਤਲਬ ਕਿ ਕਿਤੇ ਨਾ ਕਿਤੋਂ ਆਈਡੀਆ ਜਾਂ ਇੱਕ ਦੁਬਾਰੇ ਮਨ ਜਿਹਾ ਕਰਦਾ ਵੀ ਆਪਾਂ YouTube ਉੱਪਰ ਕੰਮ ਕਰੀਏ ਅਤੇ ਵੀਡੀਓ ਪਾਈਏ। ਤਾਂ ਉਹਦੇ ਵਿੱਚ ਕੀ ਹੁੰਦਾ ਹੈਗਾ, ਅਸੀਂ ਦੁਬਾਰਾ YouTube ਦੇ ਉੱਪਰ ਵੀਡੀਓ ਪਾਉਣ ਦੀ ਕੋਸ਼ਿਸ਼ ਕਰਦੇ ਹੈਗੇ ਅਤੇ ਸਾਡੇ ਮਨ ਵਿੱਚ ਆਉਂਦਾ ਵੀ ਇਹ YouTube ਉੱਪਰ ਵੀਡੀਓ ਪਾਈ, ਇਹ ਪਤਾ ਨਹੀਂ ਚੱਲਣਗੀਆਂ, ਪਤਾ ਨਹੀਂ ਨਾ। ਤਾਂ ਉਹ ਉਸ ਹਾਲਤ ਦੇ ਵਿੱਚ ਅਸੀਂ ਕੀ ਕਰ ਸਕਦੇ ਹੈਗੇ, ਜਿਹੜਾ ਤੁਹਾਡਾ ਪੁਰਾਣਾ YouTube channel ਹੈਗਾ ਡੈਡ, ਮਤਲਬ ਕਿ ਉਹ ਡੈੱਡ ਹੋ ਜਾਂਦਾ ਹੈਗਾ, ਸਾਲ ਛੇ ਮਹੀਨੇ ਬਾਅਦ ਉਹ ਬਿਲਕੁਲ ਹੀ ਖੜ੍ਹ ਜਾਂਦਾ ਹੈਗਾ, ਉਹਦੇ ਉੱਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਿ YouTube ਵੱਲੋਂ ਰਿਸਪੌਂਸ ਨਹੀਂ ਦਿੱਤਾ ਜਾਂਦਾ। ਤਾਂ ਉਸ ਵਿੱਚ ਤੁਸੀਂ ਕੀ ਕਰ ਸਕਦੇ ਹੋਗੇ, ਉਹਦੇ ਵਿੱਚ ਤੁਸੀਂ ਪਹਿਲਾਂ ਤਾਂ YouTube ਉੱਪਰ ਤੁਸੀਂ ਪੰਦਰਾਂ ਵੀਹ ਦਿਨ ਡੇਲੀ ਡੇਲੀ ਬਾਏ ਡੇਲੀ ਕੰਮ ਕਰੋ, ਕੰਮ ਕਰਕੇ ਦੇਖੋ, ਵੀਡੀਓ ਪਾਓ, ਕਦੇ ਵੀ ਮਤਲਬ ਇੱਕ ਦਿਨ ਵੀ ਮਿਸ ਨਾ ਕਰੋ, ਡੇਲੀ ਬਾਏ ਡੇਲੀ ਵੀਡੀਓ ਪਾਓ। ਪਹਿਲਾਂ ਤਾਂ ਉਹ ਚੀਜ਼ ਦੇਖੋ ਵੀ ਤੁਹਾਨੂੰ ਉਸ ਵੀਡੀਓ ਉੱਤੇ ਵਧੀਆ ਰਿਸਪੌਂਸ ਆਉਂਦਾ ਹੈ ਜਾਂ ਫਿਰ ਨਹੀਂ। ਜੇ ਤੁਹਾਨੂੰ ਉਸ ਉੱਤੇ ਵਧੀਆ ਰਿਸਪੌਂਸ ਨਹੀਂ ਆਉਂਦਾ ਤਾਂ ਮਹੀਨੇ ਬਾਅਦ, ਮਤਲਬ ਕਿ ਮਹੀਨਾ ਪੰਦਰਾਂ ਵੀਹ ਦਿਨ ਤਾਂ ਤੁਹਾਨੂੰ ਮੈਂ ਕਹੀ ਹੈ, ਉਹਨਾਂ ਬਸ ਕੇਰਾਂ ਕੰਮ ਕਰਕੇ ਦੇਖੋ। ਜੇ ਉਹਦੇ ਉੱਤੇ ਵਧੀਆ ਰਿਸਪੌਂਸ ਨਹੀਂ ਆਉਂਦਾ ਤਾਂ ਤੁਸੀਂ ਕੀ ਕਰਨਾ ਕੀ ਹੈ, ਉਸ ਚੈਨਲ ਉੱਤੇ ਕੰਮ ਕਰਨਾ ਫਿਰ ਬੰਦ ਕਰ ਦਿਓ ਅਤੇ ਇੱਕ ਤੁਸੀਂ ਨਵੀਂ ਜੀਮੇਲ I D ਨਾਲ ਇੱਕ ਨਵਾਂ YouTube channel ਦੁਬਾਰਾ ਬਣਾਓ, ਕ੍ਰੀਏਟ ਕਰੋ ਅਤੇ ਉਸ ਉੱਤੇ ਕੰਮ ਕਰੋ ਅਤੇ ਤੁਸੀਂ ਨੇ ਡੇਲੀ ਉਹਦੇ ਉੱਪਰ ਵੀਡੀਓ ਪਾਉਣੀਆਂ ਨੇ। ਜਦੋਂ ਤੁਸੀਂ ਨੇ ਨਵਾਂ YouTube channel ਬਣਾ ਲਿਆ ਤਾਂ ਉਹਦੇ ਉੱਤੇ ਤੁਸੀਂ ਡੇਲੀ ਹੋ ਸਕੇ ਤਾਂ ਡੇਲੀ ਵੀਡੀਓ ਪਾਓ, ਨਹੀਂ ਹਫ਼ਤੇ ਦੇ ਵਿੱਚ ਤਿੰਨ ਵੀਡੀਓ ਜ਼ਰੂਰ ਪਾਓ, ਤਿੰਨ ਚਾਰ ਵੀਡੀਓ ਡੇ ਜ਼ਰੂਰ ਪਾਓ ਹਫ਼ਤੇ ਦੇ ਵਿੱਚ ਵਿੱਚ। ਅਤੇ ਇਸ ਤਰ੍ਹਾਂ ਤੁਸੀਂ ਉਹਦੇ ਉੱਤੇ ਕੰਸਿਸਟੈਂਸੀ ਦੇ ਨਾਲ ਕੰਮ ਕਰੋ ਅਤੇ ਹੌਲੀ ਹੌਲੀ ਕੀ ਤੁਹਾਡਾ ਜਿਹੜਾ YouTube channel ਹੈਗਾ ਉਹ ਗਰੋ ਹੋਊਗਾ ਅਤੇ ਉਹਦੇ ਉੱਤੇ ਬਹੁਤ ਵਧੀਆ ਰਿਸਪੌਂਸ ਮਿਲੂਗਾ ਤੁਹਾਨੂੰ। ਤੁਹਾਡੀਆਂ ਜਿਹੜੀਆਂ ਵੀਡੀਓ ਨੇ ਉਹਨਾਂ ਨੂੰ YouTube ਹੈਗਾ ਵਧੀਆ ਇੱਕ ਉੱਚੇ ਲੈਵਲ 'ਤੇ ਲੈ ਕੇ ਜਾਊਗਾ ਅਤੇ ਤੁਸੀਂ ਇਸ ਤਰ੍ਹਾਂ ਦਾ ਕੰਮ ਕਰਕੇ ਵਧੀਆ YouTube ਤੋਂ ਪੈਸੇ ਕਮਾ ਸਕਦੇ ਹੋ ਅਤੇ ਆਪਣਾ ਵਧੀਆ ਇੱਕ ਵਧੀਆ ਬੇਸ ਬਣਾ ਸਕਦੇ ਹੋ ਅਤੇ ਆਪਣਾ ਇੱਕ ਵਧੀਆ ਲਾਈਫ ਸਟਾਈਲ ਵੀ ਬਣਾ ਸਕਦੇ ਹੋਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਇੱਕ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾਇਓ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਵੀ ਵੀਡੀਓ ਨੇ, ਤੁਹਾਨੂੰ ਉਹਨਾਂ ਦੀ ਇਨਫੋਰਮੇਸ਼ਨ ਵੀਡੀਓ ਟੂ ਵੀਡੀਓ ਮਿਲਦੀ ਰਹੇ। ਧੰਨਵਾਦ।